ਨਹੀਂ, ਬੜੇ ਦੁੱਖ ਦੀ ਗੱਲ ਹੈ ਜੀ। ਸਾਰੇ ਪੰਜਾਬ ਨੇ, ਸਾਰੀ ਦੁਨੀਆ ਨੇ ਦੇਖਿਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ 'ਚ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਵਿੱਚ, ਜਿੱਥੇ ਗੁਰੂ ਸਾਹਿਬ ਦੀ ਆਪ ਚਰਨ ਛੋਹ ਧਰਤੀ ਹੈ, ਅੰਮ੍ਰਿਤ ਵੇਲੇ 'ਚ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਪੁਲਿਸ ਨੂੰ ਭੇਜਣਾ, ਬੂਟਾਂ ਦੇ ਨਾਲ, ਆਟੋਮੈਟਿਕ ਰਾਈਫਲਾਂ ਦੇ ਨਾਲ, ਅਥਰੂ ਗੈਸਾਂ ਦੇ ਨਾਲ, ਗੁਰਦੁਆਰਾ ਸਾਹਿਬ 'ਚ ਅਥਰੂ ਗੈਸ ਪਏ ਨੇ, ਠਾ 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 ਗੋਲੀਆਂ ਵੱਜੀਆਂ ਵੱਜੀਆਂ, ਇੱਕ ਬੰਦਾ ਸ਼ਹੀਦ ਵੀ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਖੰਡਨ ਹੋ ਗਿਆ। ਤੇ ਹੈਰਾਨੀ ਦੀ ਗੱਲ ਕਿ ਜਿਹੜੇ ਆਪ ਨੂੰ ਬੜਾ ਧਾਰਮਿਕ ਦਿਖਾਉਂਦੇ ਸੀ, ਬੇਅਦਬੀਆਂ ਦੀ ਗੱਲ ਕਰਦੇ ਸੀ, ਕਿਸੇ ਨੇ ਮੂੰਹ ਤੱਕ ਨਹੀਂ ਖੋਲਿਆ। ਤੇ ਪੰਜਾਬ ਪੁਲਿਸ ਨੂੰ ਭੇਜਦਾ ਕੌਣ ਹੈ? ਕਿਹਦੇ ਇਸ਼ਾਰੇ 'ਚ ਪੁਲਿਸ ਜਾਂਦੀ ਹੈ? ਤੇ ਜੇ ਇੰਦਰਾ ਗਾਂਧੀ ਦੇ ਇਸ਼ਾਰੇ 'ਚ ਫੌਜ ਤੇ ਪੁਲਿਸ ਦਰਬਾਰ ਸਾਹਿਬ 'ਚ ਜਾ ਕੇ, ਅਕਾਲ ਤਖਤ ਸਾਹਿਬ 'ਚ ਹਮਲੇ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਤੇ ਗੋਲੀਆਂ ਚਲਾਈਆਂ, ਤੇ ਹੁਣ ਅੱਜ ਦੀ ਸੂਬੇ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਿਸ ਨੂੰ ਭੇਜਦਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਜੇ ਨਹੀਂ ਭੇਜਿਆ ਤਾਂ ਹੁਣ ਪੁਲਿਸ ਦੇ ਅਫਸਰਾਂ ਦੇ ਖਿਲਾਫ ਅੱਜ ਤਾਈਂ ਐਕਸ਼ਨ ਕਿਉਂ ਨਹੀਂ ਹੋਇਆ? ਅੱਜ ਤਾਈਂ ਪਰਚਾ ਦਰਜ ਕਿਸੇ ਦੇ ਖਿਲਾਫ ਕਿਉਂ ਨਹੀਂ ਹੋਇਆ? ਤੇ ਕਿਸੇ ਵਿਰੋਧੀ ਪਾਰਟੀ, ਹਾਂ, ਇਹਨਾਂ ਦਾ ਗੱਠਜੋੜ ਹੋ ਗਿਆ ਹੈ, ਕਾਂਗਰਸ ਤਾਂ ਹੁਣ ਬੋਲੂਗੀ ਨਹੀਂ, ਲੇਕਿਨ ਉਹ ਕਿੱਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ, ਜਿਹੜੇ ਬਾਬੇ ਧਰਨੇ ਲਾ ਕੇ ਗੁਰੂ ਸਾਹਿਬ ਦੀ ਵੱਡੀ ਗੱਲਾਂ ਕਰਦੇ ਸੀਗੇ, ਜਿਹੜੇ ਅੱਜ ਵੀ ਜਾ ਕੇ ਕਿਸੇ ਦਾ ਅਖੰਡ ਪਾਠ ਰਖਾਉਂਦੇ ਕਿ ਕੋਈ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਖੰਡਨ ਹੋਇਆ, ਗੁਰੂ ਸਾਹਿਬ ਦੇ ਅਵਤਾਰ ਦਿਹਾੜੇ 'ਚ ਸੁਲਤਾਨਪੁਰ ਲੋਧੀ ਦੀ ਧਰਤੀ 'ਚ ਅੰਮ੍ਰਿਤ ਵੇਲੇ ਗੋਲੀਆਂ ਚੱਲੀਆਂ ਨੇ, ਲੇਕਿਨ ਅਕਾਲੀ ਦਲ ਦੇ ਖਿਲਾਫ ਕੋਈ ਬੋਲ ਤੱਕ ਨਹੀਂ ਰਿਹਾ ਹੈਗਾ। ਕਿਸੇ ਪੁਲਿਸ ਦੇ ਖਿਲਾਫ ਕੋਈ ਐਕਸ਼ਨ ਨਹੀਂ, ਕੋਈ ਐਕਸ਼ਨ ਮੰਗ ਵੀ ਨਹੀਂ ਰਿਹਾ ਸਾਡੇ ਇਲਾਵਾ ਕੋਈ। ਮੈਂ ਸਮਝਦੀ ਹਾਂ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਮਖੌਟੀ ਅਖੌਟੀ ਸਾਰੇ ਹੁੰਦੇ ਨੇ, ਇਕੱਠੇ ਨੇ ਸਾਰੇ ਇਕੱਲੇ ਅਕਾਲੀ ਦਲ ਨੂੰ ਭੰਡਣ ਵਾਸਤੇ। ਤੇ ਜਿੱਥੇ ਮੂੰਹ ਖੋਲਣਾ ਚਾਹੀਦਾ, ਜਿੱਥੇ ਧਰਮ ਦੀ ਰੱਖਿਆ ਦੀ ਗੱਲ ਆਉਂਦੀ ਹੈ, ਉੱਥੇ ਸਾਰੇ ਇਕੱਠੇ ਹੋ ਕੇ ਮੂੰਹ ਖੋਲਦੇ ਨਹੀਂ ਹੈਗੇ। ਇਹਦਾ ਬਹੁਤ ਵੱਡਾ ਦੁੱਖ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਮੇਟੀ ਬਣੀ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ, ਜ਼ਰੂਰ ਸਿੰਘ ਸਾਹਿਬ ਕੋਈ ਆਦੇਸ਼ ਦੇਣਗੇ ਸਿੱਖ ਕੌਮ ਨੂੰ ਜਗਾਉਣ ਵਾਸਤੇ ਤੇ ਲੋਕਾਂ ਦੀ ਜ਼ਮੀਰਾਂ ਜਾਗਣ। ਭਾਵੇਂ ਹਰਿਮੰਦਰ ਸਾਹਿਬ ਦੇ ਸੱਚਖੰਡ ਸਾਹਿਬ ਤੇ ਜਾ ਕੇ ਇੱਕ ਮੁੰਡਾ ਹਮਲਾ ਕਰ ਦਿੰਦਾ ਹੈ, ਕਾਂਗਰਸ ਸਰਕਾਰ ਨੇ ਉਹਦਾ ਵੀ ਕੁਝ ਪਤਾ ਨਹੀਂ ਕਰਾਇਆ, ਬਲਕਿ ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਿਟਾਤੇ। ਇਹ ਭਗਵੰਤ ਮਾਨ ਬੈਟ ਭੇਜ ਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ। ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ, ਭਾਵੇਂ ਅਕਾਲ ਤਖਤ ਸਾਹਿਬ ਤੇ ਹਮਲੇ ਕਰਨ, ਭਾਵੇਂ ਸਿੱਖ ਕੌਮ ਦਾ ਨਸਲਕੁਸ਼ੀ ਕਰਨ, ਭਾਵੇਂ ਪੁਲਿਸ ਨੂੰ ਅੱਜ ਗੁਰੂ ਘਰ 'ਚ ਭੇਜਤਾ, ਕੱਲ ਕਿਸੇ ਦੇ ਘਰ 'ਚ ਭੇਜ ਦੇਣਗੇ, ਕੋਈ ਐਕਸ਼ਨ ਹੀ ਨਹੀਂ। ਤੇ ਜੇ ਲੋਕੀ ਇਹਨਾਂ ਨੂੰ ਜਗਾਉਣਗੇ ਨਹੀਂ, ਜਵਾਬ ਨਹੀਂ ਮੰਗਣਗੇ, ਤਾਂ ਪੰਜਾਬ ਦੇ ਹਾਲਾਤ ਤਾਂ ਫਿਰ ਖਰਾਬ ਹੋਣੇ ਹੀ ਨੇ। ਨਹੀਂ, ਬੜੇ ਦੁੱਖ ਦੀ ਗੱਲ ਹੈ ਜੀ। ਸਾਰੇ ਪੰਜਾਬ ਨੇ, ਸਾਰੀ ਦੁਨੀਆ ਨੇ ਦੇਖਿਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ 'ਚ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਵਿੱਚ, ਜਿੱਥੇ ਗੁਰੂ ਸਾਹਿਬ ਦੀ ਆਪ ਚਰਨ ਛੋਹ ਧਰਤੀ ਹੈ, ਅੰਮ੍ਰਿਤ ਵੇਲੇ 'ਚ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਪੁਲਿਸ ਨੂੰ ਭੇਜਣਾ, ਬੂਟਾਂ ਦੇ ਨਾਲ, ਆਟੋਮੈਟਿਕ ਰਾਈਫਲਾਂ ਦੇ ਨਾਲ, ਅਥਰੂ ਗੈਸਾਂ ਦੇ ਨਾਲ, ਗੁਰਦੁਆਰਾ ਸਾਹਿਬ 'ਚ ਅਥਰੂ ਗੈਸ ਪਏ ਨੇ, ਠਾ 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 ਗੋਲੀਆਂ ਵੱਜੀਆਂ, ਇੱਕ ਬੰਦਾ ਸ਼ਹੀਦ ਵੀ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਖੰਡਨ ਹੋ ਗਿਆ। ਤੇ ਹੈਰਾਨੀ ਦੀ ਗੱਲ ਕਿ ਜਿਹੜੇ ਆਪ ਨੂੰ ਬੜਾ ਧਾਰਮਿਕ ਦਿਖਾਉਂਦੇ ਸੀ, ਬੇਅਦਬੀਆਂ ਦੀ ਗੱਲ ਕਰਦੇ ਸੀ, ਕਿਸੇ ਨੇ ਮੂੰਹ ਤੱਕ ਨਹੀਂ ਖੋਲਿਆ। ਤੇ ਪੰਜਾਬ ਪੁਲਿਸ ਨੂੰ ਭੇਜਦਾ ਕੌਣ ਹੈ? ਕਿਹਦੇ ਇਸ਼ਾਰੇ 'ਚ ਪੁਲਿਸ ਜਾਂਦੀ ਹੈ? ਤੇ ਜੇ ਇੰਦਰਾ ਗਾਂਧੀ ਦੇ ਇਸ਼ਾਰੇ 'ਚ ਫੌਜ ਤੇ ਪੁਲਿਸ ਦਰਬਾਰ ਸਾਹਿਬ 'ਚ ਜਾ ਕੇ, ਅਕਾਲ ਤਖਤ ਸਾਹਿਬ 'ਚ ਹਮਲੇ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਤੇ ਗੋਲੀਆਂ ਚਲਾਈਆਂ, ਤੇ ਹੁਣ ਅੱਜ ਦੀ ਸੂਬੇ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਿਸ ਨੂੰ ਭੇਜਦਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਜੇ ਨਹੀਂ ਭੇਜਿਆ ਤਾਂ ਉਹਨਾਂ ਪੁਲਿਸ ਦੇ ਅਫਸਰਾਂ ਦੇ ਖਿਲਾਫ ਅੱਜ ਤਾਈਂ ਐਕਸ਼ਨ ਕਿਉਂ ਨਹੀਂ ਹੋਇਆ? ਅੱਜ ਤਾਈਂ ਪਰਚਾ ਦਰਜ ਕਿਸੇ ਦੇ ਖਿਲਾਫ ਕਿਉਂ ਨਹੀਂ ਹੋਇਆ? ਤੇ ਕਿਸੇ ਵਿਰੋਧੀ ਪਾਰਟੀ, ਹਾਂ, ਇਹਨਾਂ ਦਾ ਗੱਠਜੋੜ ਹੋ ਗਿਆ ਹੈ, ਕਾਂਗਰਸ ਤਾਂ ਹੁਣ ਬੋਲੂਗੀ ਨਹੀਂ, ਲੇਕਿਨ ਉਹ ਕਿੱਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ, ਜਿਹੜੇ ਬਾਬੇ ਧਰਨੇ ਲਾ ਕੇ ਗੁਰੂ ਸਾਹਿਬ ਦੀ ਵੱਡੀ ਗੱਲਾਂ ਕਰਦੇ ਸੀਗੇ, ਜਿਹੜੇ ਅੱਜ ਵੀ ਜਾ ਕੇ ਕਿਸੇ ਦਾ ਅਖੰਡ ਪਾਠ ਰਖਾਉਂਦੇ ਕਿ ਕੋਈ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਖੰਡਨ ਹੋਇਆ, ਗੁਰੂ ਸਾਹਿਬ ਦੇ ਅਵਤਾਰ ਦਿਹਾੜੇ 'ਚ ਸੁਲਤਾਨਪੁਰ ਲੋਧੀ ਦੀ ਧਰਤੀ 'ਚ ਅੰਮ੍ਰਿਤ ਵੇਲੇ ਗੋਲੀਆਂ ਚੱਲੀਆਂ ਨੇ, ਲੇਕਿਨ ਅਕਾਲੀ ਦਲ ਦੇ ਖਿਲਾਫ ਕੋਈ ਬੋਲ ਤੱਕ ਨਹੀਂ ਰਿਹਾ ਹੈਗਾ। ਕਿਸੇ ਪੁਲਿਸ ਦੇ ਖਿਲਾਫ ਕੋਈ ਐਕਸ਼ਨ ਨਹੀਂ, ਕੋਈ ਐਕਸ਼ਨ ਮੰਗ ਵੀ ਨਹੀਂ ਰਿਹਾ ਸਾਡੇ ਇਲਾਵਾ ਕੋਈ। ਮੈਂ ਸਮਝਦੀ ਹਾਂ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਮਖੌਟੀ ਅਖੌਟੀ ਸਾਰੇ ਹੁੰਦੇ ਨੇ, ਇਕੱਠੇ ਨੇ ਸਾਰੇ ਇਕੱਲੇ ਅਕਾਲੀ ਦਲ ਨੂੰ ਭੰਡਣ ਵਾਸਤੇ। ਤੇ ਜਿੱਥੇ ਮੂੰਹ ਖੋਲਣਾ ਚਾਹੀਦਾ ਹੈ, ਜਿੱਥੇ ਧਰਮ ਦੀ ਰੱਖਿਆ ਦੀ ਗੱਲ ਆਉਂਦੀ ਹੈ, ਉੱਥੇ ਸਾਰੇ ਇਕੱਠੇ ਹੋ ਕੇ ਮੂੰਹ ਖੋਲਦੇ ਨਹੀਂ ਹੈਗੇ। ਇਹਦਾ ਬਹੁਤ ਵੱਡਾ ਦੁੱਖ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਮੇਟੀ ਬਣੀ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ, ਜ਼ਰੂਰ ਸਿੰਘ ਸਾਹਿਬ ਕੋਈ ਆਦੇਸ਼ ਦੇਣਗੇ ਸਿੱਖ ਕੌਮ ਨੂੰ ਜਗਾਉਣ ਵਾਸਤੇ ਤੇ ਲੋਕਾਂ ਦੀ ਜ਼ਮੀਰਾਂ ਜਾਗਣ। ਭਾਵੇਂ ਹਰਿਮੰਦਰ ਸਾਹਿਬ ਦੇ ਸੱਚਖੰਡ ਸਾਹਿਬ ਤੇ ਜਾ ਕੇ ਇੱਕ ਮੁੰਡਾ ਹਮਲਾ ਕਰ ਦਿੰਦਾ ਹੈ, ਕਾਂਗਰਸ ਸਰਕਾਰ ਨੇ ਉਹਦਾ ਵੀ ਕੁਝ ਪਤਾ ਨਹੀਂ ਕਰਾਇਆ, ਬਲਕਿ ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਿਟਾਤੇ। ਇਹ ਭਗਵੰਤ ਮਾਨ ਬੈਟ ਭੇਜ ਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ। ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ, ਭਾਵੇਂ ਅਕਾਲ ਤਖਤ ਸਾਹਿਬ ਤੇ ਹਮਲੇ ਕਰਨ, ਭਾਵੇਂ ਸਿੱਖ ਕੌਮ ਦਾ ਨਸਲਕੁਸ਼ੀ ਕਰਨ, ਭਾਵੇਂ ਪੁਲਿਸ ਨੂੰ ਅੱਜ ਗੁਰੂ ਘਰ 'ਚ ਭੇਜਤਾ, ਕੱਲ੍ਹ ਕਿਸੇ ਦੇ ਘਰ 'ਚ ਭੇਜ ਦੇਣਗੇ, ਕੋਈ ਐਕਸ਼ਨ ਹੀ ਨਹੀਂ। ਤੇ ਜੇ ਲੋਕੀ ਇਹਨਾਂ ਨੂੰ ਜਗਾਉਣਗੇ ਨਹੀਂ, ਜਵਾਬ ਨਹੀਂ ਮੰਗਣਗੇ, ਤਾਂ ਪੰਜਾਬ ਦੇ ਹਾਲਾਤ ਤਾਂ ਫਿਰ ਖਰਾਬ ਹੋਣੇ ਹੀ ਨੇ।
ਜਿਵੇਂ ਤੁਸੀਂ ਅੱਜ ਮੰਗ